ਨਾਮ ਹੈ ਤੇ ਅੱਜ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਕਿਹੜੇ ਮੁੱਦੇ ਨੂੰ ਲੈ ਕੇ?
ਮੈਂ ਲਖਵੀਰ ਸਿੰਘ ਜੀ ਲੋਟ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਜੋ ਸ਼੍ਰੋਮਣੀ ਅਕਾਲੀ ਦਲ ਵਿੱਚ ਬਾਗੀ ਸੁਰਾਂ ਚੱਲ ਰਹੀਆਂ ਨੇ, ਉਹਨਾਂ ਸੰਬੰਧ ਵਿੱਚ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਰੱਖੀ ਹੈ, ਕਿਉਂਕਿ ਜੋ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਰਹਿ ਕੇ ਬੜੀ ਲੰਮਾ ਸਮਾਂ ਰਾਜ ਭਾਗ ਮਾਣਿਆ ਤੇ ਕੋਰ ਕਮੇਟੀ 'ਚ ਵੀ ਰਹਿ ਕੇ ਜਿਹੜੇ ਮਸਲੇ ਸੀਗੇ ਉਹ ਵਿਚਾਰੇ ਜਾ ਸਕਦੇ ਸੀ, ਪਰ ਅੱਜ ਉਹ ਓਪਨਲੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਜਿਹੜੀਆਂ ਗੱਲਾਂ ਕਰ ਰਹੇ ਨੇ, ਉਹਨਾਂ ਦੇ ਸੰਬੰਧ ਵਿੱਚ ਅੱਜ ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਉਹਨਾਂ ਅੱਜ ਉਹ ਬਾਹਰ ਕਹਿ ਰਹੇ ਨੇ, ਉਹਨਾਂ ਨੂੰ ਜੋ ਕੋਰ ਕਮੇਟੀ ਆ ਉਹਦੇ ਵਿੱਚ ਪਾਰਟੀ ਦੇ ਅੰਦਰ ਬੈਠ ਕੇ ਸਾਰੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ। ਤੇ ਹੁਣ ਵੀ ਬੇਨਤੀ ਕਰਦਾ ਵੀ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਪਾਰਟੀ 'ਚ ਬੈਠ ਕੇ ਸਾਰੀਆਂ ਵਿਚਾਰ ਕਰਨ, ਕਿਉਂਕਿ ਬੜਾ ਲੰਮਾ ਸਮਾਂ ਇਹਨਾਂ ਲੋਕਾਂ ਨੇ ਰਾਜ ਭਾਗ ਮਾਣਿਆ ਤੇ ਅੱਜ ਉਹੀ ਲੋਕ ਪਾਰਟੀ ਤੇ ਉਂਗਲਾਂ ਉਠਾ ਰਹੇ ਨੇ ਤੇ ਜਿਨ੍ਹਾਂ ਨੇ ਰਾਜ ਭਾਗ ਮਾਣਿਆ। ਤੇ ਅੱਜ ਪਾਰਟੀ ਦਾ ਜਾਂ ਪਟਿਆਲੇ 'ਚ ਜੋ ਹਸਰ ਹੈ ਉਹ ਮੈਂ ਸਮਝਦਾ ਇਹਨਾਂ ਲੋਕਾਂ ਕਰਕੇ ਹੀ ਹੋਇਆ ਜਿਨ੍ਹਾਂ ਨੇ ਰਾਜ ਭਾਗ ਮਾਣਿਆ ਤੇ ਅੱਜ ਪਾਰਟੀ ਦਾ ਵਿਰੋਧ ਕਰ ਰਹੇ ਨੇ।
ਕਿੰਨੇ ਬੰਦੇ ਜਿਹੜੇ ਹੱਕ ਦੇ ਵਿੱਚ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਤੇ ਕਿੰਨੇ ਜਿਹੜੇ ਵਿਰੋਧਤਾ ਕਰਦੇ ਨਜ਼ਰ ਆ ਰਹੇ ਨੇ ਜੀ ਤੁਹਾਨੂੰ ਲੱਗਦਾ?
ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਜਿਹੜੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ, ਚਾਹੇ ਉਹ ਯੂਥ ਅਕਾਲੀ ਦਲ ਹੈ, ਇਸਤਰੀ ਵਿੰਗ ਹੈ, ਚਾਹੇ ਉਹ ਪਾਰਟੀ ਦੇ ਬਾਕੀ ਜਿਹੜੇ ਵਿੰਗ ਨੇ ਉਹ ਸਾਰੇ SC BC wing ਵਗੈਰਾ ਸਾਰੇ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ। ਇਹ ਪੰਜ ਚਾਰ ਕੁ ਬੰਦੇ ਨੇ ਜਿਹੜੇ ਪਾਰਟੀ ਦੇ ਖਿਲਾਫ ਅੱਜ ਆਵਾਜ਼ਾਂ ਉਠਾ ਰਹੇ।
ਸੁਰਜੀਤ ਸਿੰਘ ਰੱਖੜਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣ ਤੇ ਦੂਜਾ ਆਪਣੇ ਪਾਰਟੀ ਪ੍ਰਧਾਨ ਤੋਂ ਆਪਣਾ ਅਸਤੀਫਾ ਦੇਣ।
ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਅੱਜ ਵੀ ਉਹ ਗਏ ਹੋਏ ਨੇ ਅਕਾਲ ਤਖਤ ਤੇ, ਜਿਹੜੀ ਦੂਜਾ ਗਰੁੱਪ ਹੈ, ਮੈਂ ਸਮਝਦਾ ਜੋ ਅਕਾਲ ਤਖਤ ਨੂੰ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ, ਐਪਲੀਕੇਸ਼ਨ ਜੋ ਤਖਤ ਸਾਹਿਬ ਉਹਨਾਂ ਨੂੰ ਹੁਕਮ ਕਰਨਗੇ ਸੁਖਬੀਰ ਸਿੰਘ ਬਾਦਲ ਨੂੰ, ਕੋਈ ਤਖਤ ਤੋਂ ਕੋਈ ਬਾਹਰ ਨਹੀਂ, ਕਿਉਂਕਿ ਪੰਥਕ ਪਾਰਟੀ ਹੈ। ਇਹ ਸ਼੍ਰੋਮਣੀ ਅਕਾਲੀ ਦਲ ਨੇ ਸਦਾ ਅਕਾਲ ਤਖਤ ਤੋਂ ਸੇਧ ਲੈ ਕੇ ਹੀ ਸਾਰੇ ਪ੍ਰੋਗਰਾਮ ਕਰੇ ਨੇ ਤੇ ਸਦਾ ਹੀ ਚੱਲਦੀ ਆ ਰਹੀ ਹੈ।
ਕੀ ਮਾਫੀ ਮੰਗਣੀ ਚਾਹੀਦੀ ਹੈ ਸੁਖਬੀਰ ਸਿੰਘ ਬਾਦਲ ਨੂੰ ਜੀ ਲੱਗਦਾ?
ਜੇ ਕੋਈ ਗਲਤੀ ਕਿਸੇ ਨੇ ਕੀਤੀ ਹੈ, ਅਕਾਲ ਤਖਤ ਮਹਾਨ ਹੈ ਜੀ, ਉਹ ਤੋਂ ਮਾਫੀ ਮੰਗਣੀ ਚਾਹੀਦੀ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ।
ਬਾਗੀ ਸੁਰਾਂ ਦੀ ਗੱਲ ਕਰੀਏ, ਜਿਵੇਂ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਇਹ ਆਵਾਜ਼ ਜਿਹੜੀ ਜ਼ਿਆਦਾ ਮਤਲਬ ਸੁਣਾਈ ਦੇ ਰਹੀ ਹੈ ਬਾਕੀ ਦੇ, ਤੇ ਕੁਝ ਅਜਿਹੇ ਲੀਡਰ ਵੀ ਨੇ ਜਿਹੜੇ ਹਲੇ ਤੱਕ ਚੁੱਪ ਬੈਠੇ ਨੇ।
ਨਹੀਂ, ਅਸੀਂ ਇਹ ਸਮਝਦੇ ਹਾਂ ਕਿਉਂਕਿ ਸਾਡੇ ਪਟਿਆਲੇ ਜ਼ਿਲ੍ਹੇ 'ਚ ਦੋ ਗਰੁੱਪ ਸੀਗੇ, ਇੱਕ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਦਾ, ਇੱਕ ਤੇ ਇੱਕ ਰੱਖੜਾ ਸਾਹਿਬ ਦਾ। ਦੋਨੇ ਗਰੁੱਪਾਂ ਦੀ ਆਪਸ ਵਿੱਚ ਸ਼ੁਰੂ ਤੋਂ ਬਣਦੀ ਨਹੀਂ ਆ ਰਹੀ, ਵਰਕਰਾਂ ਦਾ ਘਾਣ ਹੋ ਰਿਹਾ ਸੀ। ਇਸੇ ਕਰਕੇ ਪਟਿਆਲਾ ਜ਼ਿਲ੍ਹਾ ਹੀ ਹੈ ਇੱਕ ਜਿੱਥੇ ਦੋ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਬਣਾਏ ਗਏ ਦਿਹਾਤੀ ਦੇ, ਤੇ ਇਸੇ ਕਰਕੇ ਯੂਥ ਵਿੰਗ ਦੇ ਦੋ ਪ੍ਰਧਾਨ ਬਣਾਏ ਗਏ।
ਕਿਉਂਕਿ ਦੋਨਾਂ ਨੇ ਕਿਹਾ ਵੀ ਅਸੀਂ ਜੇ ਚੰਦੂਮਾਜਰੇ ਦਾ ਪ੍ਰਧਾਨ ਬਣਾਇਆ ਗਿਆ ਤਾਂ ਰੱਖੜਾ ਸਾਹਿਬ ਕਹਿੰਦੇ ਮੇਰਾ ਕਿਉਂ ਨਹੀਂ ਬਣਾਇਆ, ਸੁਖਬੀਰ ਜੀ ਨੇ ਦੋ ਪ੍ਰਧਾਨ ਬਣਾਤੇ। ਇਸ ਤਰ੍ਹਾਂ ਹੀ ਯੂਥ ਅਕਾਲੀ ਦਲ 'ਚ ਹੋਇਆ। ਤੇ ਮੈਂ ਸਮਝਦਾ ਕਿ ਇਹ ਲੋਕ ਜੋ ਵੀ ਹੈ ਸੁਖਬੀਰ ਸਿੰਘ ਦੇ ਗਲ ਅੰਗੂਠਾ ਦੇ ਕੇ ਆਪਣੀਆਂ ਗੱਲਾਂ ਮਨਾਉਂਦੇ ਰਹੇ। ਤੇ ਮੈਂ ਸਮਝਦਾ ਕਿ ਅੱਜ ਜੋ ਪਟਿਆਲੇ ਦੇ ਹਾਲਾਤ ਨੇ, ਕਿਉਂਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਵੇਲੇ 1997 ਚ ਅਸੀਂ 9 ਦੀਆਂ 9 ਸੀਟਾਂ ਜਿੱਤੀਆਂ ਸੀ ਤੇ ਇਹ ਇਹਨਾਂ ਦੇ ਹੀ ਜਿਹੜੇ ਸਾਡੇ ਹੁਣ ਆਗੂ ਨੇ, ਜ਼ਿਲ੍ਹੇ ਦੇ ਮੁੱਖ ਅਹੁਦੇਦਾਰ ਬਣੇ ਹੋਏ ਨੇ, ਪ੍ਰਧਾਨ ਬਣੇ ਹੋਏ ਨੇ ਜਾਂ ਉਹ ਸਾਡੇ ਕਮਾਂਡਰ ਬਣੇ ਹੋਏ ਨੇ ਜ਼ਿਲ੍ਹੇ ਦੇ, ਅੱਜ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੋ ਹਾਲਾਤ ਅੱਜ ਪਟਿਆਲੇ ਡਿਸਟ੍ਰਿਕਟ ਦੇ ਹੋਏ ਨੇ, ਕਿਉਂਕਿ ਅੱਜ ਅਸੀਂ ਬਿਲਕੁਲ ਜ਼ੀਰੋ ਤੇ ਆ ਗਏ ਹਾਂ। ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਸਾਡੇ ਲੀਡਰਾਂ ਦੀ, ਜਿਹੜੇ ਲੀਡਰ ਆਗੂ ਨੇ, ਇਹਨਾਂ ਨੂੰ ਵਰਕਰ ਨਹੀਂ ਸਾਂਭਿਆ, ਇਹਨਾਂ ਨੇ ਕੋਈ ਵਰਕਰ ਨੂੰ ਅਹੁਦੇ ਨਹੀਂ ਦਿੱਤੇ, ਸਿਰਫ ਆਪਣੇ ਧੜੇ ਪਾਲਣ ਤੋਂ ਬਿਨਾਂ ਨੇ ਕੋਈ ਕੰਮ ਨਹੀਂ।
ਇਹਨਾਂ ਨੇ ਕਹਿੰਦੇ ਕਿ 2017 ਚ ਇਲੈਕਸ਼ਨ ਹੋਈਆਂ, 2019 ਚ ਹੋਈਆਂ, 2022 ਚ, 2024 ਚ। ਇਹ ਇਲੈਕਸ਼ਨਾਂ ਦਾ ਜਿਹੜਾ ਸਾਰਾ ਸਿਹਰਾ ਕਹਿ ਰਹੇ ਨੇ ਵੀ ਮਤਲਬ ਕਹਿੰਦੇ ਵੀ ਜਿਹੜੀ ਨੁਕਸਾਨ ਹੋਇਆ ਜਿਹੜਾ ਪਾਰਟੀ ਨੂੰ, ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਹੇਠ ਕਰਕੇ ਹੋਇਆ।
ਨਹੀਂ, ਜਦੋਂ ਸੁਖਬੀਰ ਸਿੰਘ ਬਾਦਲ 2008 ਚ ਪ੍ਰਧਾਨ ਬਣੇ ਨੇ, 2012 ਚ ਜਦੋਂ ਸਰਕਾਰ ਰਿਪੀਟ ਹੋਈ ਹੈ, ਉਦੋਂ ਹੀ ਰੱਖੜਾ ਸਾਹਿਬ ਕਹਿੰਦੇ ਸੀਗੇ ਵੀ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਬੜੀਆਂ ਵਧੀਆ ਨੇ, ਜਿਹਦੇ ਨਾਲ ਸਾਡੀ ਸਰਕਾਰ ਰਿਪੀਟ ਹੋਈ ਹੈ। ਤੇ ਉਦੋਂ ਇਹ ਵੀ ਗੱਲਾਂ ਕਰਦੇ ਜੋ ਵਿਕਾਸ ਅੱਜ ਪੰਜਾਬ ਦਾ ਸੁਖਬੀਰ ਸਿੰਘ ਬਾਦਲ ਨੇ ਕੀਤਾ ਉਹ ਕਿਸੇ ਨੇ ਅੱਜ ਤੱਕ ਨਾ ਕੀਤਾ ਨਾ ਕਰ ਸਕੇ। ਉਸ ਟਾਈਮ ਤਾਂ ਸੁਖਬੀਰ ਸਿੰਘ ਬਾਦਲ ਚੰਗਾ ਸੀ, ਅੱਜ ਮੈਂ ਸਮਝਦਾ ਕਿ ਇਹ ਲੋਕਾਂ ਨੂੰ ਮਾੜਾ ਲੱਗਣ ਲੱਗ ਗਿਆ। ਇਹ ਪਤਾ ਨਹੀਂ ਇਹਨਾਂ ਦੀਆਂ ਕੀ ਨੀਤੀਆਂ ਨੇ, ਅਸੀਂ ਨਹੀਂ ਸਮਝਦੇ। ਪਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ ਖੜ੍ਹਾ। ਪਟਿਆਲੇ ਜ਼ਿਲ੍ਹੇ 'ਚ ਵੀ ਜ਼ਿਆਦਾਤਰ ਲੀਡਰ ਇਹ ਥੋੜ੍ਹੇ ਜਿਹੇ ਲੀਡਰਾਂ ਨੂੰ ਛੱਡ ਕੇ ਬਾਕੀ ਸਾਰੇ ਸਿਰਫ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ।
ਪ੍ਰਧਾਨ ਜੀ, ਜਿਹੜੀ ਹਾਰ ਹੋਈ ਹੈ, ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਵੀ ਕਿਸੇ ਦੀ ਤਾਂ ਕੋਈ ਗਲਤੀ ਹੈ ਨਾ? ਸਰਦਾਰ ਸੁਖਬੀਰ ਸਿੰਘ ਬਾਦਲ ਮੰਨਦੇ ਆ ਵੀ ਉਹਨਾਂ ਤੋਂ ਗਲਤੀ ਹੋਈ ਹੈ?
ਇਹ ਜਿਹੜੀ ਹਾਰ ਹੋਈ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਿਹਨਤ ਕੀਤੀ, 3 ਮਹੀਨੇ ਉਹ ਆਪਣੇ ਘਰ ਨਹੀਂ ਵੜੇ, ਪੰਜਾਬ ਜਾਓ ਯਾਤਰਾ ਚਲਾਈ ਉਹਨਾਂ ਨੇ ਠੀਕ ਹੈ, ਉਹਦੇ ਨਾਲ ਬੜੀ ਲਹਿਰ ਪੰਜਾਬ ਵਿੱਚ ਪੈਦਾ ਹੋ ਗਈ।
ਜੀ,
ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਹਲਕਿਆਂ 'ਚ ਰੈਲੀਆਂ ਕੀਤੀਆਂ ਤੇ ਪੂਰੀ ਜ਼ਿੰਮੇਵਾਰੀ ਨਾਲ ਉਹਨਾਂ ਨੇ ਆਪਣਾ ਫਰਜ਼ ਨਿਭਾਇਆ।
ਪਰ ਇੱਕ ਪਾਸੇ ਲਹਿਰ
ਜਿਹੜਾ ਹਲਕੇ ਵਾਲੇ ਨੇ ਹਲਕੇ ਦੀ ਜ਼ਿੰਮੇਵਾਰੀ ਤੇ ਹਲਕੇ ਵਾਲੇ ਜਿਹੜਾ ਇੰਚਾਰਜ ਆ ਉਹਦੀ ਬਣਦੀ ਆ, ਨਾ ਕਿ ਹਲਕੇ 'ਚ ਵੀ ਆ ਕੇ ਸੁਖਬੀਰ ਸਿੰਘ ਬਾਦਲ ਕੰਮ ਕਰੂਗਾ। ਸੁਖਬੀਰ ਸਿੰਘ ਬਾਦਲ ਨੇ ਜੇ ਮਿਹਨਤ ਕਰੀ, ਆਪਣੇ ਹਲਕੇ 'ਚ ਸਿਰਫ 2 ਦਿਨ ਰਹੇ ਨੇ ਉਹ, ਲਾਸਟ ਉਹਨਾਂ ਨੇ ਆਪਣੀ ਸੀਟ ਜਿੱਤੀ ਹੈ।
ਜੀ
ਚੇਅਰਮੈਨ ਸਾਹਿਬ, ਜਿਹੜੇ ਪਟਿਆਲਾ ਤੋਂ ਵੱਡੇ ਚਿਹਰੇ ਸੀਗੇ, ਦੂਜੀ ਪਾਰਟੀਆਂ ਸੀਗੀਆਂ, ਅਕਾਲੀ ਦਲ ਦੇ ਵਫਾਦਾਰ ਸੀਗੇ, ਉਹਨਾਂ ਨੂੰ ਉਸ ਟਾਈਮ ਮਾੜਾ ਕਹਿੰਦੇ, ਲੇਕਿਨ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਸਾਨੂੰ ਜਿਹੜੇ ਵੱਡੇ ਲੀਡਰ ਹੈਗੇ ਅੱਗੇ ਨਹੀਂ ਆਉਣ ਦਿੰਦੇ, ਜਿਹਦੇ ਕਰਕੇ ਅਸੀਂ ਪਾਰਟੀ ਛੱਡੀ ਹੈ। ਕੀ ਲੱਗਦਾ ਹੁਣ ਉਹ ਸਹੀ ਨੇ?
ਨਹੀਂ, ਅਸੀਂ ਵੀ ਇਹੀ ਕਹਿ ਰਹੇ ਹਾਂ ਵੀ ਜੋ ਦੋ ਸਾਡੇ ਜ਼ਿਲ੍ਹੇ ਦੇ ਵੱਡੇ ਲੀਡਰ ਨੇ ਉਹ ਸਿਰਫ ਆਪਣੇ ਧੜੇ ਪਾਲਣ ਤੋਂ ਬਿਨਾਂ ਦੂਜੇ ਵਰਕਰ ਨੂੰ ਅੱਗੇ ਨਹੀਂ ਆਉਣ ਦਿੰਦੇ। ਜੇ ਚੰਦੂਮਾਜਰਾ ਸਾਹਿਬ ਨੂੰ 2 ਟਿਕਟਾਂ ਪਟਿਆਲੇ ਤੋਂ ਮਿਲੀਆਂ, ਘਨੌਰ ਤੇ ਸਨੌਰ, ਰੱਖੜਾ ਸਾਹਿਬ ਕਹਿੰਦੇ ਮੈਨੂੰ ਵੀ 2 ਟਿਕਟਾਂ ਚਾਹੀਦੀਆਂ ਨੇ। ਰੱਖੜਾ ਸਾਹਿਬ ਨੇ ਆਪਣੀ ਟਿਕਟ ਲਈ, ਨਾਲੇ ਪਟਿਆਲਾ ਤੋਂ ਆਪਣੇ ਜਿਹੜੇ ਚੇਲੇ ਸੀਗੇ ਬਿੱਟੂ ਚੱਠਾ ਜੀ, ਉਹਨਾਂ ਨੂੰ ਟਿਕਟ ਦਵਾਈ। ਤੇ ਮੈਂ ਸਮਝਦਾ ਕਿ ਜੇ ਅਸੀਂ ਆਪਣੇ ਧੜੇ ਪਾਲਾਂਗੇ, ਅਸੀਂ ਆਪਣੇ ਘਰਾਂ ਨੂੰ ਪਾਲਾਂਗੇ, ਸ਼੍ਰੋਮਣੀ ਅਕਾਲੀ ਦਲ ਕਿਵੇਂ ਸਰਵਾਈਵ ਕਰੂਗਾ, ਕਿਵੇਂ ਸ਼੍ਰੋਮਣੀ ਅਕਾਲੀ ਦਲ ਅੱਗੇ ਵਧੂਗਾ? ਮੈਂ ਸਮਝਦਾ ਕਿ ਸਾਨੂੰ ਆਪਣੇ ਧੜੇ ਛੱਡ ਕੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨੀ ਚਾਹੀਦਾ, ਨਾ ਆਪਣੇ ਆਪ ਨੂੰ ਤਕੜਾ ਕਰਨਾ।
ਅਕਾਲ ਤਖਤ ਪਹੁੰਚ ਕੇ ਪ੍ਰੇਮ ਸਿੰਘ ਚੰਦੂਮਾਜਰਾ ਕਹਿ ਰਹੇ ਨੇ ਕਿ ਅਸੀਂ ਸਿਰਫ ਨਾਰਾਜ਼ ਹਾਂ, ਬਾਗੀ ਨਹੀਂ ਹੈਗੇ।
ਅਕਾਲ ਦਾ
ਇਹਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਨਾਰਾਜ਼ਗੀ ਔਰ ਬਾਗੀ 'ਚ ਬੜਾ ਫਰਕ ਹੈ?
ਨਹੀਂ ਤਾਂ ਹੁਣ ਦੁਨੀਆ ਦੇਖ ਰਹੀ ਹੈ ਜੀ ਵੀ ਜੇ ਬਾਗੀ ਸੁਰਾਂ ਚਲਾ ਰਹੇ ਨੇ ਤਾਂ ਹੀ ਉਹਨਾਂ ਨੂੰ ਲੋਕ ਬਾਗੀ ਕਹਿ ਰਹੇ ਨੇ। ਜੇ ਉਹ ਨਾਰਾਜ਼ ਹੁੰਦੇ, ਨਾਰਾਜ਼ਗੀ ਤਾਂ ਅੰਦਰ ਬੈਠ ਕੇ ਵੀ ਦੂਰ ਹੋ ਜਾਂਦੀ ਹੈ। ਆਪਾਂ ਆਪਣੇ ਕਮਰੇ 'ਚ ਬੈਠ ਕੇ ਘਰ ਦੇ ਚਾਰ ਜੀ ਆਪਾਂ ਨਾਰਾਜ਼ ਹੋ ਜਾਂਦੇ ਹਾਂ, ਘਰੇ ਬੈਠ ਕੇ ਆਪਣਾ ਇੱਕ ਦੂਜੇ ਨੂੰ ਮਨਾ ਲੈਂਦੇ ਹਾਂ। ਕੋਈ ਰਿਸ਼ਤੇਦਾਰ ਆਪਣਾ ਨਾਰਾਜ਼ ਹੋ ਗਿਆ, ਉਹਨੂੰ ਵੀ ਦੂਰ ਕਰਨਾ। ਜੇ ਬਾਹਰ ਲੋਕਾਂ 'ਚ ਗੱਲ ਨਿਕਲਦੀ ਤਾਂ ਬਾਗੀ ਹੋ ਕੇ ਗੱਲ ਨਿਕਲਦੀ ਹੈ। ਮੈਂ ਸਮਝਦਾ ਕਿ ਉਹ ਨਾਰਾਜ਼ਗੀ ਨਹੀਂ ਉਹਨਾਂ ਦੇ, ਉਹ ਬਾਗੀ ਸੁਰਾਂ ਨੇ।
ਆਪਣਾ ਪਾਰਟੀ ਪ੍ਰਧਾਨ ਇਹਨਾਂ ਬਾਗੀਆਂ ਦੇ ਖਿਲਾਫ ਜਾਂ ਜਿਹੜੇ ਨਾਲ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰੇਗੀ ਪਾਰਟੀ?
ਇਹ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਹੈ, ਉਹਨੇ ਦੇਖਣਾ ਵੀ ਕੀ ਕਾਰਵਾਈ ਕਰਨੀ ਹੈ ਜੀ, ਕਿਉਂਕਿ ਜੋ ਅੱਜ ਦੀਆਂ ਜੋ ਉਹਨਾਂ ਕੋਲ ਰਿਪੋਰਟਾਂ ਜਾ ਰਹੀਆਂ ਨੇ, ਉਹਦੇ ਆਧਾਰ 'ਤੇ ਜੋ ਅਨੁਸ਼ਾਸਨੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਹੋਈ ਹੈ, ਉਹ ਉਸ 'ਤੇ ਕੋਈ ਨਾ ਕੋਈ ਫੈਸਲਾ ਤਾਂ ਜ਼ਰੂਰ ਕਰੂਗੀ।
ਇਹਨਾਂ ਵੱਲੋਂ
ਤੁਸੀਂ ਪਾਰਟੀ ਪ੍ਰਧਾਨ ਨੂੰ ਕੀ ਸੁਨੇਹਾ ਲਾਣਾ ਚਾਹੋਗੇ ਜੀ ਪੂਰੀ ਇਸ ਪ੍ਰਤੀਕਿਰਿਆ ਤੇ?
ਨਹੀਂ, ਅਸੀਂ ਤਾਂ ਇਹ ਪਾਰਟੀ ਪ੍ਰਧਾਨ ਨੂੰ ਇਹੀ ਸੁਨੇਹਾ ਲਾਉਣਾ ਚਾਹੁੰਦੇ ਹਾਂ ਵੀ ਜੋ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹ 104 ਸਾਲ ਪੁਰਾਣੀ ਪਾਰਟੀ ਹੈ ਤੇ ਬੜੀਆਂ ਕੁਰਬਾਨੀਆਂ ਨਾਲ ਬਣੀ ਹੋਈ ਪਾਰਟੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ ਇਹ ਜਿਹੜੇ ਬਾਗੀ ਸੁਰ ਲੋਕਾਂ ਦੇ ਚੱਲਦੇ ਨੇ ਤੋਂ ਬਿਨਾਂ ਸਾਨੂੰ ਗਰਾਊਂਡ 'ਤੇ ਆ ਕੇ ਲੋਕਾਂ ਨਾਲ ਵਿਚਾਰ ਕਰਕੇ ਪਾਰਟੀ ਨੂੰ ਅੱਗੇ ਵਧਾਉਣਾ ਚਾਹੀਦਾ।
ਅਕਾਲ ਤਖਤ ਦੇ ਜਥੇਦਾਰ ਜੋ ਸਜ਼ਾ ਸਾਨੂੰ ਦੇਣਗੇ, ਉਹ ਸਾਨੂੰ ਮਨਜ਼ੂਰ ਆ, ਪ੍ਰੇਮ ਸਿੰਘ ਚੰਦੂਮਾਜਰਾ ਇਹ ਗੱਲ ਕਹਿ ਰਹੇ ਨੇ।
ਨਹੀਂ, ਉਹਨਾਂ ਨੇ ਦੇਖਣਾ ਜੀ, ਉਹਨਾਂ ਨੇ ਆਪਣੀ ਐਪਲੀਕੇਸ਼ਨ ਲਾਈ ਹੈ ਵੀ ਇਹ ਸਾਨੂੰ ਉਹਨਾਂ ਨੇ ਕੀ ਲਿਖ ਕੇ ਦਿੱਤਾ, ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਹੈ ਵੀ ਕੀ ਉਹਨਾਂ ਨੇ ਮਾਫੀਨਾਮਾ ਮੰਗਿਆ, ਕਿਉਂਕਿ ਅਕਾਲ ਤਖਤ ਜੇ ਮਾਫੀਨਾਮਾ ਲੈਣਾ ਆ ਤਾਂ ਸਾਨੂੰ ਲਿਖ ਕੇ ਦੇਣਾ ਪਊਗਾ ਵੀ ਅਸੀਂ ਆਹ ਗਲਤੀਆਂ ਕੀਤੀਆਂ ਨੇ, ਸਾਨੂੰ ਇਸ ਗੱਲ ਦੀ ਸਜ਼ਾ ਲਾਈ ਜਾਵੇ। ਇਹ ਹੁਣ ਪਤਾ ਨਹੀਂ ਉਹਨਾਂ ਨੇ ਕਿਹੜੀ ਸਜ਼ਾ, ਉਹਨਾਂ ਨੇ ਕਿਹੜੀਆਂ ਗਲਤੀਆਂ ਕਰੀਆਂ ਨੇ, ਕਿਹੜੀਆਂ ਗਲਤੀਆਂ ਦੀ ਸਜ਼ਾ ਉਹ ਮੰਗਣ ਵਾਸਤੇ ਗਏ ਨੇ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ।
ਇੱਕ ਰੱਖੜਾ ਸਾਹਿਬ ਨੇ ਹੋਰ ਗੱਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ। ਜਦੋਂ ਪੰਥਕ ਦੇ ਤੌਰ ਤੇ ਅੰਮ੍ਰਿਤਪਾਲ ਸਿੰਘ ਨੂੰ ਜਿੱਤ ਹਾਸਲ ਹੋਈ ਹੈ ਉੱਥੋਂ ਤੇ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ, ਤਾਂ ਸਾਨੂੰ ਆਪਣੇ ਕੈਂਡੀਡੇਟ ਖੜਾਉਣੇ ਨਹੀਂ ਚਾਹੀਦੇ ਸੀ। ਕਹਿੰਦੇ ਅਸੀਂ ਬਾਦਲ ਸਾਹਿਬ ਨੂੰ ਇਹ ਗੱਲ ਕਹੀ ਸੀ, ਪਰ ਉਹਨਾਂ ਨੇ ਸਾਡੀ ਗੱਲ ਇਹ ਮੰਨੀ ਨਹੀਂ।
ਨਹੀਂ, ਇਹ ਮੈਂ ਗੱਲ ਰੱਖੜਾ ਸਾਹਿਬ ਨੂੰ ਕਹਿਣੀ ਚਾਹੁੰਦਾ ਕਿ ਜਿਹੜਾ ਇਹ ਮਸਲਾ ਸੀਗਾ, ਇਹ ਕੋਰ ਕਮੇਟੀ ਦੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਸੀ।
ਉਦੋਂ।
ਉੱਥੇ ਕਹਿਣਾ ਸੀ ਇਹਦੇ ਪ੍ਰਧਾਨ ਨੂੰ ਵੀ ਆਪਾਂ ਨੂੰ ਕੈਂਡੀਡੇਟ ਖੜ੍ਹੇ ਕਰਨੇ ਨਹੀਂ ਚਾਹੀਦੇ। ਅੱਜ ਉਹ ਬਾਹਰ ਆ ਕੇ ਇਲੈਕਸ਼ਨ ਹੋਣ ਤੋਂ ਬਾਅਦ ਕਹਿ ਰਹੇ, ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੋਈ ਗੱਲ ਨਹੀਂ ਕਹੀ ਹੈਗੀ ਵੀ ਅੰਮ੍ਰਿਤਪਾਲ ਤੋਂ ਆਪਾਂ ਨੂੰ ਉੱਥੇ ਕੈਂਡੀਡੇਟ ਵਾਪਸ ਲੈ ਲੈਣਾ ਚਾਹੀਦਾ। ਪਰ ਅੱਜ ਜਦੋਂ ਹਾਰ ਹੋਣ ਤੋਂ ਬਾਅਦ, ਬਾਗੀ ਸੁਰਾਂ ਦਿਖਾਉਣ ਤੋਂ ਬਾਅਦ ਅਹੀਆਂ ਜਿਹੀਆਂ ਗੱਲਾਂ ਕਰਨੀਆਂ ਚੰਗੀਆਂ ਨੇ? ਜੇ ਪੰਥਕ ਗੱਲਾਂ ਕਰਦੇ ਆ ਮੈਂ ਸਮਝਦਾ ਕਿ ਸਾਡੇ ਇਹ ਕਿੰਨੇ ਕੁ ਲੋਕ ਪੰਥਕ ਨੇ ਜਿਹੜੇ ਸਾਡੇ ਲੀਡਰ ਨੇ, ਕਿਉਂਕਿ ਕੋਈ ਇਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ ਰੱਖੜਾ ਸਾਹਿਬ ਨੇ। ਤੇ ਮੈਂ ਸਮਝਦਾ ਹੋਰ ਮੈਂ ਜਿਹੜੀਆਂ ਇਹਨਾਂ ਦੇ ਗੱਲਾਂ ਮੈਂ ਕਰਨੀਆਂ ਨਹੀਂ ਚਾਹੁੰਦਾ, ਕਿਉਂਕਿ ਪੰਥਕ ਹੋਣਾ, ਗੁਰੂ ਨਾਲ ਜੁੜਨਾ ਤੇ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਹੈ।
ਕੀ ਤੁਹਾਨੂੰ ਲੱਗਦਾ ਵੀ ਉੱਥੇ ਆਪਾਂ ਕੈਂਡੀਡੇਟ ਖੜੇ ਕਰਨੇ ਚਾਹੀਦੇ ਸੀ ਜਾਂ ਨਹੀਂ ਕਰਨੇ ਚਾਹੀਦੇ ਸੀ?
ਇਹ ਪਾਰਟੀ ਦਾ ਫੈਸਲਾ ਜੀ, ਇਹ ਪਾਰਟੀ ਹੈ ਸਾਡੀ ਵੱਡੀ ਬਹੁਤ ਪਾਰਟੀ, ਪੁਰਾਣੀ ਪਾਰਟੀ ਹੈ। ਪਾਰਟੀ ਦੇ ਜੋ ਫੈਸਲੇ ਨੇ, ਮੇਨ ਸਾਡੀ ਕਮੇਟੀ ਕੋਰ ਕਮੇਟੀ ਹੈ, ਕਿਉਂਕਿ ਅਸੀਂ ਤਾਂ ਇੱਕ ਜ਼ਿਲ੍ਹੇ 'ਚ ਛੋਟੇ ਵਰਕਰ ਹਾਂ, ਸਾਨੂੰ ਉਸ ਬਾਰੇ ਇਹ ਜਾਣਕਾਰੀ ਨਹੀਂ ਵੀ ਖੜਾਉਣਾ ਜਾਂ ਨਾ। ਇਹ ਫੈਸਲਾ ਕੋਰ ਕਮੇਟੀ ਦਾ ਤੇ ਸਾਡੀ ਪਾਰਟੀ ਦਾ ਫੈਸਲਾ ਹੈ ਵੀ ਪਾਰਟੀ ਨੇ ਜੋ ਫੈਸਲੇ ਕਰੇ ਨੇ, ਅਸੀਂ ਤਾਂ ਵਰਕਰ ਨੇ ਤਾਂ ਉਹ ਪਾਰਟੀ ਦੇ ਫੈਸਲਿਆਂ ਤੇ ਸਿਰ ਮੱਥੇ ਮੰਨਣਾ।
ਪ੍ਰਧਾਨ ਜੀ, ਜਿਹੜੀ ਇਹ ਬਗਾਵਤ ਹੋਈ ਹੈ, ਕਿਤੇ ਨਾ ਕਿਤੇ ਕਹਿੰਦੇ ਵੀ ਜਦੋਂ ਬੂਟਾ ਲਗਾਇਆ ਜਾਂਦਾ ਕਿਸੇ ਨਾ ਕਿਸੇ ਵੱਲੋਂ, ਪਰ ਜਿੱਥੇ 2022 ਦੀ ਗੱਲ ਕਰੀਏ ਤਾਂ ਉਦੋਂ ਇੱਕ ਵਿਸ਼ਾ ਇਹ ਵੀ ਬਣੀ ਸੀ ਗੱਲ ਵੀ ਜਿਹੜੇ ਲੋਕਾਂ ਨੂੰ ਅਕਾਲੀ ਦਲ ਤੋਂ ਪ੍ਰੋਬਲਮ ਨਹੀਂ ਹੈ, ਬਾਦਲ ਪਰਿਵਾਰ ਤੋਂ ਪ੍ਰੋਬਲਮ ਹੈ।
ਨਹੀਂ, ਉਹ ਕੀ ਹੈ ਨਾ, 2022 ਤੋਂ ਇਹ ਗੱਲ ਚੱਲੀ, ਅੱਜ 2024 ਹੋ ਗਈ ਹੈ। 2 ਸਾਲਾਂ 'ਚ, 2.5 ਸਾਲ 'ਚ ਸਾਨੂੰ ਬੈਠ ਕੇ ਵਿਚਾਰ ਕਰਨੀ ਚਾਹੀਦੀ ਸੀ ਇਸ ਗੱਲ 'ਤੇ, ਕਿਉਂਕਿ ਇਸ ਗੱਲ 'ਤੇ ਸਾਨੂੰ ਸਾਰਾ ਕੁਝ ਦੇਖ ਕੇ ਅੱਗੇ ਤਾਂ ਹੀ ਇਲੈਕਸ਼ਨ ਦੀ ਤਿਆਰੀ ਕਰਨੀ ਚਾਹੀਦੀ।
ਨਹੀਂ, ਪਰ ਨਾਮੀ ਅਕਾਲੀ ਦਲ ਪਿੱਛੇ ਆਮ ਆਦਮੀ ਪਾਰਟੀ ਸ਼ਾਮਲ ਆਏ, ਉਹਨਾਂ ਨੇ ਇਹੀ ਗੱਲ ਕੀਤੀ ਵੀ ਅਸੀਂ ਸਾਡੀ ਨਾ ਤਾਂ ਕੋਈ ਸੁਣਵਾਈ ਹੁੰਦੀ ਸੀ, ਜੇ ਕੋਈ ਵਿਚਾਰ ਸਾਂਝੇ ਕਰਦੇ ਸੀ ਤਾਂ ਉਹਦੇ ਉੱਪਰ ਕੋਈ ਵੀ ਮਤਲਬ ਕੋਈ ਅੱਗੇ
ਇਹ ਸੁਣਵਾਈ ਜਿਹੜੇ ਤੁਸੀਂ ਜਿਨ੍ਹਾਂ ਲੋਕਾਂ ਦੀ ਗੱਲ ਕਰਦੇ ਹੋ, ਉਹਨਾਂ ਨੇ ਸਰਕਾਰ 'ਚ ਰਹਿ ਕੇ ਚੇਅਰਮੈਨੀ ਦੇ ਆਨੰਦ ਮਾਣੇ ਨੇ ਤੇ ਉਹਨਾਂ ਦੀ ਪੂਰੀ ਸੁਣਵਾਈ ਸੀਗੀ ਜ਼ਿਲ੍ਹੇ 'ਚ ਜੋ ਕਰਦੇ ਸੀਗੇ। ਰੱਖੜਾ ਸਾਹਿਬ ਕਮਾਂਡਰ ਸੀਗੇ ਜ਼ਿਲ੍ਹੇ ਦੇ, ਉਹ ਰੱਖੜਾ ਸਾਹਿਬ ਦੇ ਨਾਲ ਸੀਗੇ। ਜੋ ਰੱਖੜਾ ਸਾਹਿਬ ਕਰਦੇ ਸੀਗੇ ਉਹਨਾਂ ਦੇ ਹਰ ਇੱਕ ਉਹ ਮੂਹਰੇ ਹੁੰਦੇ ਸੀਗੇ ਹਰੇਕ ਕੰਮ 'ਚ। ਤੇ ਮੈਂ ਸਮਝਦਾ ਕਿ ਉਹਨਾਂ ਦੀ ਸੁਣਵਾਈ ਕਿਉਂ ਨਹੀਂ ਹੋਈ, ਉਹ ਕੁਝ ਮਸਲੇ ਉਹਨਾਂ ਦੇ ਆਪਣੇ ਨੇ। ਤੇ ਮੈਂ ਸਮਝਦਾ ਕਿ ਸੁਣਵਾਈ ਉਹਨਾਂ ਦੀ ਪੂਰੀ ਹੈ। ਦੋ ਦੋ ਵਾਰ ਚੇਅਰਮੈਨ ਰਹੀਆਂ ਸਰਕਾਰਾਂ 'ਚ, ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਰਿਹਾ, ਇੱਕ ਬਲਾਕ ਸੰਮਤੀ ਦਾ ਚੇਅਰਮੈਨ ਰਿਹਾ, ਦੋ ਵਾਰ ਅਬਲੋਵਾਲ ਸਟੇਟ ਦੇ ਚੇਅਰਮੈਨ ਰਹੇ। ਮੈਂ ਸਮਝਦਾ ਕਿ ਕਿਉਂ ਨਹੀਂ ਮਾਨ ਸਨਮਾਨ ਪਾਰਟੀ ਨੇ ਦਿੱਤਾ? ਜਿਹੜੇ ਵਰਕਰ ਉਹਨਾਂ ਤੋਂ ਸੀਨੀਅਰ ਨੇ, ਮੈਂ ਸਮਝਦਾ ਉਹ ਜਿਹੜੇ ਪਿੱਛੇ ਰਹਿ ਗਏ, ਉਹਨਾਂ ਦਾ ਵੀ ਇਸ ਗੱਲੋਂ ਉਹਨਾਂ ਦਾ ਵੀ ਦਿਲ ਦੁਖਿਆ ਵੀ ਸਾਡੇ ਪਿੱਛੋਂ ਆਇਆ ਬੰਦਾ ਅੱਗੇ ਲੰਘ ਗਿਆ। ਤੇ